ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਕਰ ਲਿਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਹੈਗਾ ਸੈਕੰਡ ਸੈਟਰਡੇ, ਬੱਚਿਆਂ ਨੂੰ ਛੁੱਟੀ ਆ ਤੇ ਤਰੀਕ ਹੈਗੀ ਅੱਜ ਤੇਰਾਂ। ਹੁਣ ਜੀ ਆਪਾਂ ਲੱਗੇ ਹਾਂ ਆਪਣਾ ਕੰਮਕਾਰ ਸ਼ੁਰੂ ਕਰਨ ਰਸੋਈ ਦਾ। ਮਤਲਬ ਵੀ ਥੱਲੇ ਮੈਂ ਸਾਰਾ ਡੰਗਰਾਂ ਦਾ ਨਿਬੇੜ ਆਂਦਾ, ਸਹਿਜਪ੍ਰੀਤ ਨੇ ਅੱਜ ਵਿਚਾਰੇ ਨੇ ਨਾਲ ਕਰਾਤਾ ਸਾਰਾ, ਗੋਹਾ ਕੂੜਾ ਚਕਾਤਾ, ਮੈਸਾਂ ਨਲਾਤੀਆਂ ਤੇ ਉਹਦਾ ਪਾਪਾ ਲੱਗਿਆ ਸੀ ਪੱਠੇ ਵੱਢਣ। ਬਾਕੀ ਸਾਰਾ ਅਸੀਂ ਸਾਫ ਸਫਾਈਆ ਕਰ ਆਂਦਾ, ਉੱਥੇ ਮੈਂ ਕੋਈ ਨਹੀਂ ਬਲੌਗ ਬਣਾਇਆ ਹੈਗਾ। ਤੇ ਹੁਣ ਆ ਗਏ ਆਪਾਂ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਲੱਗੇ ਹਾਂ ਹੁਣ ਆਪਣਾ ਕੰਮਕਾਰ ਕਰਨ। ਤੇ ਅੱਜ ਜਿਵੇਂ ਕਿ ਬੱਚਿਆਂ ਨੂੰ ਛੁੱਟੀਆਂ ਨੇ, ਛੁੱਟੀ ਹੈ ਤੇ ਉਹ ਮੰਗ ਰਹੇ ਨੇ, ਕਹਿੰਦਾ ਮੰਮੀ ਆਲੂ ਵਾਲੇ ਪਰੌਂਠੇ ਬਣਾ ਕੇ ਦੇਈਂ ਅੱਜ, ਵੀ ਅੱਜ ਚੱਲ ਛੁੱਟੀ ਆ, ਕਿਉਂਕਿ ਜੀ ਰੋਜ਼ ਜਾਂ ਸਕੂਲ ਜਾਂਦੇ ਨੇ ਫਿਰ ਤਾਂ ਭੱਜ ਨੱਠ 'ਚ ਰੋਟੀ ਖਾ ਕੇ ਜਾਂਦੇ ਨੇ ਵਿਚਾਰੇ, ਕਿਉਂਕਿ ਜੀ ਪਹਿਲਾਂ ਉੱਠ ਕੇ ਤਿਆਰ ਨਹੀਂ ਹੁੰਦੇ ਹੈਗੇ, ਜਦੋਂ ਟਾਈਮ ਹੋ ਜਾਂਦਾ ਫਿਰ ਫਟਾਫਟ ਰੋਟੀ ਖਾਣ ਲੱਗ ਜਾਂਦੇ ਆ। ਕਈ ਵਾਰ ਤਾਂ ਭੂਕਣਾ ਬਣਾ ਕੇ ਲੈ ਕੇ ਜਾਂਦੇ ਨੇ। ਅੱਜ ਥੋੜ੍ਹੀ ਜਿਹੀ ਚੱਲ ਮੈਂ ਵੀ ਹੌਲੀ ਕੰਮ ਕਰ ਰਹੀ ਹਾਂ ਵੀ ਚੱਲ ਅੱਜ ਕਿਹੜਾ ਇੰਨੀ ਕਾਹਲੀ ਆ, ਤੇ ਉਹ ਵੀ ਆ ਕਹਿੰਦੇ ਕਹਿੰਦੇ ਮੰਮੀ ਰੋਟੀ ਮਤਲਬ ਆਲੂ ਵਾਲੇ ਪਰੌਂਠੇ ਬਣਾਈ, ਇਸ ਲਈ ਅੱਜ ਆਪਾਂ ਉਹਨਾਂ ਨੂੰ ਆਲੂ ਵਾਲੇ ਪਰੌਂਠੇ ਬਣਾ ਕੇ ਦੇਵਾਂਗੇ। ਤੇ ਆਹ ਗੈਸ ਅਸੀਂ ਨਾ ਜਦੋਂ ਸਾਡਾ ਗੋਬਰ ਗੈਸ ਘੱਟ ਜਾਂਦਾ ਫਿਰ ਅਸੀਂ ਇਹ ਵਰਤਦੇ ਹੁੰਦੇ ਹਾਂ। ਹੁਣ ਆਪਾਂ ਚੱਕ ਕੇ ਇਹਨੂੰ ਰੱਖ ਦਾਂਗੇ ਥੱਲੇ। ਰਾਤ ਘੱਟ ਗਿਆ ਸੀਗਾ, ਭਿੰਡੀਆਂ ਵਗੈਰਾ ਬਣਾਈਆਂ ਸੀ, ਫਿਰ ਰੋਟੀ ਹੋ ਗਈ, ਕਿਉਂਕਿ ਜੀ ਆਲੇ ਦੁਆਲੇ ਕੱਦੂ ਹੋ ਗਿਆ, ਪਾਣੀ ਖੜ ਗਿਆ ਤੇ ਫਿਰ ਆਪਣੀ ਗੈਸ ਹੁਣ ਸਲਾਬ ਜਿਹੀ ਆਉਣ ਲੱਗ ਗਈ ਗੋਬਰ ਗੈਸ ਨੂੰ, ਕੱਚਾ ਨਾ ਵਿੱਚੋਂ, ਤੇ ਉਹਦੇ ਕਰਕੇ ਗੈਸ ਘੱਟ ਗਈ। ਹੁਣ ਆਪਾਂ ਚੱਕ ਕੇ ਸਮਾਨ ਇੱਥੋਂ ਸੈਲਫ ਸਾਫ਼ ਕਰਕੇ ਨਾਲੇ ਬਾਲੀ ਵਾਲਾ ਦੁੱਧ ਧਰ ਦਈਏ। ਬਾਲੀ ਵਾਲਾ ਦੁੱਧ ਧਰ ਕੇ ਨਾਲੇ ਆਪਾਂ ਧਰ ਦਈਏ ਆਲੂ ਉਬਲਣੇ। ਦਹੀਂ ਵਗੈਰਾ ਫਰਿੱਜ 'ਚ ਲਾ ਦਿੰਦੇ, ਜਦੋਂ ਠੰਡਾ ਹੋ ਜਾਊਗਾ ਜਦੋਂ ਖਾਣੀ ਰੋਟੀ ਉਹਨਾਂ ਨੇ। ਹੁਣ ਤਾਂ ਨਹਾ ਰਹੇ ਨੇ ਉਹ ਥੱਲੇ, ਕਿਉਂਕਿ ਜੀ ਮੋਟਰ ਚੱਲ ਰਹੀ ਆ, ਮੋਟਰ ਚੱਲ ਰਹੀ ਆ ਕੱਦੂ ਨੂੰ, ਉਹ ਪਾਣੀ ਛੱਡਿਆ ਹੋਇਆ ਸੀ ਉੱਥੇ ਉਹਨਾਂ ਨੇ, ਤੇ ਉੱਧਰ ਨੂੰ ਉਹ ਨਹਾਉਣ ਲੱਗੇ ਹੋਏ ਨੇ। ਆਪਾਂ ਧਰ ਦਈਏ ਇੱਕ ਪਾਸੇ ਦੁੱਧ। ਬਾਲੀ ਆ ਕੇ ਨਾ ਫਿਰ ਠੰਡਾ ਹੋ ਕੇ ਚਲੋ ਫਰਿੱਜ 'ਚ ਲੱਗ ਜਾਂਦਾ ਛੇਤੀ। ਤੇ ਇੱਕ ਪਾਸੇ ਆਲੂ ਧਰ ਦਿੰਦੇ ਆ। ਲਓ ਜੀ, ਕੁੱਕਰ 'ਚ ਮੈਂ ਪਾਣੀ ਬਾਹਰੋਂ ਪਾ ਲਿਆਂਦਾ, ਉਧਰਲੀ ਟੂਟੀ ਦਾ ਤੱਤਾ ਪਾਣੀ ਆ ਬਾਹਰਲੀ ਤੱਤਾ ਹੋ ਵੀ ਗਿਆ ਸੀ ਕੋਸਾ ਕੋਸਾ ਜਿਹਾ। ਤੇ ਆਲੂ ਆਪਾਂ ਧਰਾਂਗੇ ਥੋੜ੍ਹੇ ਜਿਹੇ, ਛੋਟੇ ਛੋਟੇ ਜਿਹੇ ਨੇ। ਇਹ ਵੀ ਤੀਹ ਰੁਪਏ ਦੇ ਆਏ ਨੇ, ਇੰਨੇ ਮਹਿੰਗੇ ਹੋ ਗਏ ਆਲੂ। ਹੱਟੀ ਤੋਂ ਲੈ ਕੇ ਆਉਂਦੇ ਸੀਗੇ, ਜਿਹੜੇ ਆਪਣੇ ਚੱਕੇ ਹੋਏ ਸੀ ਬੋਰੀ ਵਗੈਰਾ ਪਹਿਲਾਂ, ਉਹ ਤਾਂ ਮੁੱਕ ਚੁੱਕੀ ਆ ਤੇ ਬਸ ਹੁਣ ਇਹ ਮੁੱਲ ਦੇ ਹੀ ਨੇ, ਮਤਲਬ ਨਾਲ ਦੀ ਨਾਲ ਕਿਲੋ ਕਿਲੋ ਲੈ ਕੇ ਆਉਂਦੇ ਆ। ਤੀਹ ਰੁਪਏ ਦੇ ਲੈ ਕੇ ਆਏ ਸੀਗੇ, ਕਿੰਨੇ ਮਹਿੰਗੇ ਹੋ ਗਏ ਆਲੂ। ਚਲੋ ਮੈਨੂੰ ਵੀ ਐ ਹੁੰਦਾ ਹਨਾ, ਛੁੱਟੀ ਵਾਲੇ ਦਿਨ ਬੱਚਿਆਂ ਨੇ ਖਾਣੀ ਆ ਮਾੜੀ ਜਿਹੀ ਰੋਟੀ ਆਰਾਮ ਨਾਲ ਬਹਿ ਕੇ, ਨਹੀਂ ਤਾਂ ਭੱਜ ਨੱਠ ਦੇ ਵਿੱਚ ਰੋਟੀ ਖਾ ਕੇ ਆਉਂਦੇ ਨੇ। ਚਲ ਇਹ ਵੀ ਆਪਣੇ ਉਬਲਦੇ ਰਹਿਣਗੇ ਤੇ ਆਪਾਂ ਹੁਣ ਕਰਦੇ ਹਾਂ ਕੰਮ ਕਾਰ ਸ਼ੁਰੂ ਸਫਾਈ ਦਾ। ਸਫਾਈ ਕਰਦੇ ਨਾਲ ਦੀ ਨਾਲ ਸਾਰੀ।
ਲਓ ਜੀ, ਹੁਣ ਆਪਾਂ ਲੱਗ ਗਏ ਸੀਗੇ ਸਾਫ ਸਫਾਈਆਂ ਕਰਨ। ਰਸੋਈ ਦੇ ਵਿੱਚ ਮੈਂ ਦੁੱਧ ਵਾਲੀ ਧਰਿ ਆਂਦਾ, ਨਾਲੇ ਧਰਤੇ ਕੋਲੇ ਆਲੂ ਰਿੱਝਣੇ, ਕਿਉਂਕਿ ਜਿੱਕਣ ਮੈਂ ਤੁਹਾਨੂੰ ਦੱਸਿਆ ਬੱਚੇ ਅੱਜ ਮੰਗ ਰਹੇ ਸੀਗੇ ਆਲੂ ਵਾਲੇ ਪਰੌਂਠੇ, ਅਤੇ ਅੱਜ ਆਪਾਂ ਆਲੂ ਵਾਲੇ ਪਰੌਂਠੇ ਲਾਵਾਂਗੇ, ਬੱਚਿਆਂ ਨੂੰ ਲਾ ਕੇ ਦੇਵਾਂਗੇ ਜੀ। ਜਾਨੂੰ ਮੈਂ ਕਿਹਾ ਵੀ ਜਾਨੂੰ ਮੈਂ ਆਪਣਾ ਝਾੜੂ ਵਗੈਰਾ ਲਾ ਲਾਂ, ਪੋਚਾ ਤਾਂ ਬਾਅਦ 'ਚ ਲਾਵਾਂਗੇ, ਰੋਟੀ ਖਾ ਕੇ, ਰੋਟੀ ਪਕਾ ਕੇ ਉਸ ਤੋਂ ਬਾਅਦ ਲਾਵਾਂਗੇ। ਅਤੇ ਮੈਂ ਸਿਰਫ ਬੈੱਡ ਸ਼ੀਟਾਂ ਵਗੈਰਾ ਝਾੜ ਕੇ ਝਾੜੂ ਲਾ ਦੂੰਗੀ ਅਤੇ ਬਾਕੀ ਕੰਮ ਫੇਰ ਕਰਾਂਗੇ ਜੀ। ਸਵੇਰੇ ਸਵੇਰੇ ਤਾਂ ਕੰਮ ਜੀ ਬਹੁਤ ਵੱਧ ਜਾਂਦਾ। ਅੱਜ ਛੁੱਟੀ ਵੀ ਸੀਗੀ, ਫਿਰ ਵੀ ਕੰਮ ਤਾਂ ਦੇਖੋ ਚਾਹੇ ਛੁੱਟੀ ਹੈਗੀ ਆ ਚਾਹੇ ਨਹੀਂ, ਕੰਮ ਤਾਂ ਡੇਲੀ ਦੇ ਉਹੀ ਨੇ। ਅਤੇ ਇੱਥੇ ਹੁਣ ਮੈਂ ਬੈੱਡ ਸ਼ੀਟ ਵਗੈਰਾ ਝਾੜ ਰਹੀ ਸੀਗੀ। ਕੰਮ ਤਾਂ ਮੁੱਕਦੇ ਹੀ ਨਹੀਂ ਗੇ, ਜਿੰਨੇ ਮਰਜ਼ੀ ਮੁਕਾ ਲਓ ਹੈ ਨਾ, ਮਗਰ ਦੇ ਮਗਰ ਹੋ ਹੀ ਜਾਂਦੇ ਨੇ। ਵੈਸੇ ਹੈ ਨਾ ਡੇਲੀ ਡੇਲੀ ਉਹੀ ਕੰਮ ਕਰਕੇ ਹੈ ਨਾ ਜੀਅ ਵੀ ਅੱਕ ਜਾਂਦਾ ਕਿ ਰੋਜ਼ ਰੋਜ਼ ਹੈ ਨਾ ਵੀ ਉਹੀ ਝਾੜੂ ਪੋਚਾ ਲਾਈ ਚੱਲੋ ਸਾਰਾ, ਮਤਲਬ ਇਹ ਪਹਿਲੇ ਦਿਨ ਮੁਕਾ ਕੇ ਪਾਓ ਹੈ ਨਾ, ਰਾਤ ਨੂੰ ਸਾਰੇ ਕੰਮ ਦਿਨ ਦੇ ਮੁਕਾ ਕੇ ਪਾਓ, ਦਿਨ ਚੜ੍ਹਦੇ ਫਿਰ ਉਹੀ ਕੰਮ ਸਟਾਰਟ ਹੋ ਜਾਂਦੇ ਨੇ। ਰੋਜ਼ ਝਾੜੂ ਪੋਚਾ ਲਾਉਣਾ, ਖਾਣਾ ਪਕਾਉਣਾ, ਉੱਠਦੀ ਸਾਰ ਡੰਗਰਾਂ 'ਚ ਜਾਓ ਹੈ ਨਾ। ਬਦਲਵੇਂ ਜਿਹੇ ਕੰਮ ਹੋਣੇ ਚਾਹੀਦੇ ਨੇ, ਜਿਵੇਂ ਮੇਰੇ ਭਰਾਵਾਂ ਨੂੰ ਨੇ ਹੁਣ ਛੇ ਮਹੀਨੇ ਮਤਲਬ ਧਾਨਾਂ ਦੇ ਵਿੱਚ ਕੱਦੂ ਕਰਨ ਲੱਗੇ ਹੋਏ ਨੇ, ਧਾਨ ਬੀਜਣੇ ਨੇ, ਅਤੇ ਕਦੇ ਰਿਓ ਪਾ ਲਿਆ, ਕਦੇ ਕਣਕ ਬੀਜ ਲਈ ਹੈ ਨਾ। ਛੇ ਮਹੀਨੇ ਉਹਨਾਂ ਦੇ ਭਰਾਵਾਂ ਦੇ ਕੰਮ ਬਦਲਦੇ ਰਹਿੰਦੇ ਨੇ, ਪਰ ਆਪਣੀਆਂ ਭੈਣਾਂ ਦੇ ਕੰਮ ਉਹੀ ਨੇ ਡੇਲੀ ਡੇਲੀ, ਜਿਹੜੇ ਉੱਠਦੀ ਸਾਰ ਕੰਮ ਤੇ ਤਿਆਰ ਰਹਿੰਦੇ ਨੇ। ਬਸ ਜੀ ਆਪਣੇ ਕਰੇ ਬਿਨਾਂ ਨਹੀਂ ਸਰਦਾ ਹੈਗਾ, ਇਹ ਆਪਾਂ ਨੂੰ ਇਹ ਕਰਨੇ ਪੈਂਦੇ ਨੇ ਉੱਠ ਕੇ। ਸਵੇਰੇ ਸਾਜਰੇ ਉੱਠ ਕੇ ਆਪਾਂ ਆਪਣੇ ਕੰਮ ਲੱਗ ਜਾਂਦੇ ਹਾਂ ਅਤੇ ਕੋਈ ਵੀ ਇਹ ਕੰਮ ਗਿਣਤੀ ਦੇ ਵਿੱਚ ਨਹੀਂ ਆਉਂਦੇ ਹੈਗੇ, ਹੈ ਨਾ, ਜਿਹੜੇ ਆਪਾਂ ਕਰਦੇ ਹਾਂ। ਜਿਹੜੇ ਆਪਾਂ ਕੰਮ ਕਰਦੇ ਹਾਂ, ਉਹ ਕਿਸੇ ਨੂੰ ਦਿਖਦੇ ਵੀ ਹੈ ਨਹੀਂ ਗੇ, ਹੈ ਨਾ, ਵੀ ਇਹ ਸਾਰੀ ਦਿਹਾੜੀ ਕੰਮ ਕਰਦੀਆਂ ਨੇ। ਬਾਕੀ ਬੰਦਾ ਜਿਹੜੇ ਜੇ ਮਾੜਾ ਮੋਟਾ ਥੋੜ੍ਹਾ ਜਿਹਾ ਕੰਮ ਵੀ ਕਰ ਲੂਗਾ, ਜਦੇ ਗਿਣਾਉਣ ਲੱਗ ਜੂਗਾ, ਹੈ ਨਾ, ਵੀ ਮੈਂ ਆਹ ਕੰਮ ਕਰ ਲਿਆ, ਹੈ ਨਾ। ਅਤੇ ਆਪਾਂ ਨਹੀਂ ਕਹਿੰਦੇ ਹੈਗੇ ਨਾ ਕਿਸੇ ਨੂੰ ਵੀ ਅਸੀਂ ਆਹ ਕੰਮ ਕਰਿਆ ਨਾ, ਨਾ ਕੋਈ ਗਿਣਦਾ ਸਾਡੇ ਕੰਮ, ਗਿਣਤੀ 'ਚ ਵੀ ਨਹੀਂ ਆਉਂਦੇ ਹੈਗੇ। ਇੰਨੇ ਕੰਮ ਹੁੰਦੇ ਨੇ, ਸਵੇਰੇ ਸਾਜਰੇ ਤੋਂ ਉੱਠ ਕੇ ਬਸ ਹੋ ਜਾਂਦੀ ਆ, ਮਾੜਾ ਦੁਪਹਿਰੇ ਮਿੰਜਾ ਮਿਲਦਾ ਮਸਾਂ, ਫਿਰ ਉੱਧਰ ਰਾਤ ਨੂੰ, ਹੈ ਨਾ। ਤਾਂ ਬਸ ਹੈ ਨਾ, ਜਦੋਂ ਗੂੜ੍ਹੀ ਜਿਹੀ ਨੀਂਦ ਆ ਕੇ ਐਂ ਲੱਗਦਾ ਹੁੰਦਾ ਤੜਕੇ ਵੀ ਹੁਣ ਤਾਂ ਹਾਲੇ ਸੁੱਤੇ ਸੀਗੇ, ਹੈ ਨਾ, ਦੁਬਾਰਾ ਫੇਰ ਦਿਨ ਚੜ੍ਹ ਗਿਆ। ਬਸ ਇੱਕਣੇ ਜ਼ਿੰਦਗੀ ਨਿਕਲੀ ਜਾਂਦੀ ਹੈ, ਪਤਾ ਨਹੀਂ ਇਸ ਨੂੰ ਇਹ ਜ਼ਿੰਦਗੀ ਕਹਿੰਦੇ ਨੇ, ਹੈ ਨਾ। ਅਤੇ ਚਲੋ ਜੀ, ਕੰਮ ਕਾਰ ਤਾਂ ਕਰਨੇ ਹੀ ਨੇ, ਹੈ ਨਾ। ਇੱਥੇ ਜੀ ਮੈਂ ਵਿਹੜੇ 'ਚ ਝਾੜੂ ਲਾ ਕੇ ਹੁਣ ਲੱਗ ਗਈ ਸੀਗੀ ਜੀ ਮੂੰਗੀ। ਇਹ ਜਿਹੜੀ ਮੈਂ ਤੋੜ ਕੇ ਰੱਖੀ ਹੋਈ ਸੀਗੀ, ਇਹਨੂੰ ਧੁੱਪਾਂ ਰੱਖ ਦਾਂਗੇ। ਹੁਣ ਧੁੱਪਾਂ ਦੇ ਵਿੱਚ ਬਹੁਤ ਸੋਹਣੀ ਤਿੜਕੀ ਜਾਂਦੀ ਹੈ, ਆਪਣੇ ਆਪ ਖੁੱਲ੍ਹੀ ਜਾਂਦੀ ਹੈ। ਕਾਫੀ ਖੁੱਲ੍ਹ ਵੀ ਗਈ ਅਤੇ ਕਾਫੀ ਰਹਿੰਦੀ ਆ, ਅਤੇ ਹਾਲੇ ਆਪਣੀ ਤੋੜਨ ਤੋਂ ਵੀ ਰਹਿੰਦੀ ਆ ਥੋੜ੍ਹੀ ਜਿਹੀ। ਥੋੜ੍ਹੀ ਜਿਹੀ ਮੈਂ ਤੋੜ ਲਿਆਉਂਦੀ ਹੁੰਦੀ ਹਾਂ, ਜਿੰਨਾ ਕੁ ਟਾਈਮ ਲੱਗਦਾ ਬਸ ਉਨੀ ਕੁ ਤੋੜ ਲੈਂਦੀ ਹੁੰਦੀ ਹਾਂ। ਅਤੇ ਜੀ ਉਸ ਤੋਂ ਬਾਅਦ ਮੂੰਗੀ ਵਗੈਰਾ ਫੁੱਲਣ ਤੋਂ ਬਾਅਦ ਹੁਣ ਮੈਂ ਲੱਗ ਗਈ ਸੀਗੀ ਝਾੜੂ ਲਾਉਣ। ਬੈੱਡ ਸ਼ੀਟ ਵਗੈਰਾ ਮੈਂ ਪਹਿਲਾਂ ਝਾੜ ਗਈ ਸੀਗੀ ਅਤੇ ਹੁਣ ਲਾਉਂਦੇ ਹਾਂ ਜੀ ਝਾੜੂ। ਅਤੇ ਝਾੜੂ ਲਾਉਂਦੇ ਲਾਉਂਦੇ ਨਾਲੇ ਮੈਨੂੰ ਇੱਦਾਂ ਸੀਗਾ, ਸਹਿਜਪ੍ਰੀਤ ਦਾ ਪਾਪਾ ਪੱਠੇ ਵੱਢ ਰਿਹਾ ਸੀਗਾ, ਅਤੇ ਪੱਠੇ ਵੱਢਣ ਨੂੰ ਕਾਫੀ ਟਾਈਮ ਲੱਗ ਜਾਂਦਾ ਜੀ, ਘੱਟੋ ਘੱਟ ਦੋ ਢਾਈ ਘੰਟੇ ਲੱਗ ਜਾਂਦੇ ਨੇ, ਹੌਲੀ ਹੌਲੀ ਵੱਢਣੇ ਹੁੰਦੇ ਆ ਦਾਤੀ ਨਾਲ ਬਹਿ ਕੇ ਇਕੱਲੇ ਨੇ। ਅਤੇ ਫਿਰ ਉਹ ਮੈਨੂੰ ਕਹਿ ਜਾਂਦਾ ਵੀ ਮੈਂ ਭਰੀਆਂ ਪਾ ਕੇ ਰੱਖ ਲੂੰਗਾ, ਆ ਕੇ ਚੁਕਵਾ ਦੀ। ਅਤੇ ਮੈਂ ਉਹੀ ਟਾਈਮ ਦੇਖ ਰਹੀ ਸੀ, ਹੈ ਨਾ, ਬਾ ਮੈਨੂੰ ਮੇਰਾ ਧਿਆਨ ਉੱਧਰ ਵੀ ਸੀਗਾ ਬਈ ਇੰਨੇ ਕੁ ਮਿੰਟ ਤੱਕ ਕਿਹਾ ਸੀਗਾ ਉਹਨੇ ਮੈਨੂੰ ਆਉਣ ਨੂੰ, ਉਹਦੇ ਪਾਪੇ ਨੇ, ਸਾਹਿਬ ਦੇ ਨੇ। ਅਤੇ ਤਾਂ ਕਰਕੇ ਮੈਂ ਫਟਾਫਟ ਝਾੜੂ ਲਾ ਰਹੀ ਸੀਗੀ। ਮੈਂ ਸਹਿਜਪ੍ਰੀਤ ਨੂੰ ਵੀ ਕਿਹਾ ਸੀ, ਮੈਂ ਕਿਹਾ ਤੂੰ ਚੁਕਵਾਇਆ, ਫਿਰ ਉਹ ਕਹਿੰਦਾ ਕਹਿੰਦਾ ਮੰਮੀ ਭਰੀਆਂ ਭਾਰੀ ਹੁੰਦੀਆਂ ਨੇ ਥੋੜ੍ਹੀਆਂ ਜਿਹੀ, ਵੀ ਮੇਰੇ ਤੋਂ ਚੁਕਾ ਨਹੀਂ ਹੋਣੀ ਹੈਗੀ, ਤੂੰ ਹੀ ਜਾ ਆ, ਵੀ ਮੈਂ ਤੇਰੇ ਆਲੂ ਛਿੱਲ ਕੇ ਰੱਖ ਦੂੰਗਾ। ਚੱਲ ਮੈਂ ਕਿਹਾ ਵੀ ਤੂੰ ਮੇਰੇ ਆਉਂਦੇ ਨੂੰ ਆਲੂ ਛਿੱਲ ਦੀ, ਹੈ ਨਾ, ਭਰੀਆਂ ਮੈਂ ਚੁਕਾ ਆਊਂਗੀ। ਤਾਂ ਕਰਕੇ ਫਿਰ ਮੈਂ ਉਹਨੂੰ ਆਲੂ ਛਿੱਲਣੇ ਉਹਨੇ ਆਪੇ ਕੂਕਰ ਦੇ ਵਿੱਚੋਂ ਕੱਢ ਕੇ ਮੇਰੇ ਆਉਂਦੇ ਨੂੰ ਛਿੱਲ ਤੇ ਸੀਗੇ। ਅਤੇ ਮੈਂ ਇੱਥੇ ਝਾੜੂ ਵਗੈਰਾ ਲਾ ਕੇ ਉਹ ਕਰਨ ਚਲੀ ਗਈ ਸੀਗੀ ਪੱਠੇ ਚੁਕਾਉਣ। ਫਿਰ ਆ ਕੇ ਪੱਠੇ ਚੁਕਾ ਕੇ ਆ ਕੇ ਉਸ ਤੋਂ ਬਾਅਦ ਜਦੋਂ ਮੈਂ ਰੋਟੀ ਲਾਹੀ, ਉਹ ਨਹੀਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਹੈਗੀ ਰੋਟੀ ਦੀ। ਅਤੇ ਬਸ ਜੀ ਇੱਥੇ ਝਾੜੂ ਦੀ ਥੋੜ੍ਹੇ ਜਿਹੇ ਲਾਉਂਦੇ ਦੀ ਸ਼ੇਅਰ ਕਰੀ ਸੀਗੀ। ਫਿਰ ਝਾੜੂ ਵਗੈਰਾ ਲਾ ਕੇ, ਰੋਟੀ ਖਿਲਾ ਕੇ ਉਹਨਾਂ ਨੂੰ, ਬੱਚਿਆਂ ਨੂੰ ਸਾਰਿਆਂ ਨੂੰ, ਆਪ ਖਾ ਕੇ ਅਤੇ ਘੱਟੋ ਘੱਟ ਸਾਢੇ ਦਸ ਹੋ ਗਏ ਸੀਗੇ ਇੱਥੇ। ਫਿਰ ਉਸ ਤੋਂ ਬਾਅਦ ਝਾੜੂ ਲਾਉਣ ਪੋਚਾ ਲਾਉਣ ਲੱਗੀ ਸੀਗੀ। ਪੋਚਾ ਮੈਂ ਕਮਰਿਆਂ 'ਚੋਂ ਕੱਢ ਲਿਆਈ ਸੀ, ਬਸ ਆਹੀ ਲੋਬੀ ਜਿਹੀ ਰਹਿੰਦੀ ਸੀਗੀ ਲਾਉਣ ਤੋਂ, ਅਤੇ ਮੈਂ ਕਿਹਾ ਚਲੋ ਇੱਥੇ ਵੀ ਥੋੜ੍ਹਾ ਜਿਹਾ ਸ਼ੂਟ ਕਰ ਲੈਂਦੇ ਹਾਂ, ਹੈ ਨਾ।
ਵੈਸੇ ਕਈ ਵਾਰ ਮੈਨੂੰ ਇੱਦਾਂ ਹੁੰਦਾ ਕਿ ਵੀ ਰੋਜ਼ ਰੋਜ਼ ਕੀ ਹੈ ਨਾ ਉਹੀ ਵੀਡੀਓ ਬਣਾਈ ਚੱਲੀਏ ਝਾੜੂ ਪੋਚੇ ਦੀ। ਤੁਸੀਂ ਵੀ ਕਹੋਗੇ ਤਾਂ ਵੀ ਰੋਜ਼ ਉਹੀ ਝਾੜੂ ਦੀ ਵੀਡੀਓ ਆ ਜਾਂਦੀ ਹੈ ਝਾੜੂ ਪੋਚੇ ਦੀ, ਅਤੇ ਤਾਂ ਹੀ ਮੈਂ ਬਦਲਵੀਂ ਵੀਡੀਓ ਪਾ ਦਿੰਦੀ ਹੁੰਦੀ ਹਾਂ। ਮੈਨੂੰ ਆਪਣੇ ਆਪ ਨੂੰ ਵੀ ਨਹੀਂ ਚੰਗਾ ਲੱਗਦਾ ਰੋਜ਼ ਰੋਜ਼ ਉਹ ਵੀਡੀਓ ਪਾਉਣਾ, ਤਾਂ ਹੀ ਮੈਂ ਵਿੱਚ ਨੂੰ ਕਦੇ ਪਸ਼ੂਆਂ ਦੀ ਪਾ ਦਿੰਦੀ ਹਾਂ, ਕਦੇ ਜਿਹੜਾ ਕੁਛ ਬਣਾਉਂਦੇ ਹਾਂ ਘਰੇ ਉਹ ਪਾ ਦਿੰਦੇ ਹਾਂ, ਕਦੇ ਝਾੜੂ ਪੋਚੇ ਦੀ ਲਾ ਪਾ ਦਿੰਦੇ ਹਾਂ। ਇਸ ਲਈ ਮੈਂ ਮਿਕਸ ਜਿਹੀ ਪਾ ਦਿੰਦੀ ਹੁੰਦੀ ਹਾਂ ਵੀਡੀਓ, ਤਾਂ ਜੋ ਹੈ ਨਾ ਤੁਸੀਂ ਵੀ ਬੋਰ ਨਾ ਹੋਵੋ ਵੀਡੀਓ ਦੇਖਦੇ ਦੇਖਦੇ। ਅਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ। ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ ਬਹੁਤ ਹੈ ਨਾ ਖੁਸ਼ੀ ਜਿਹੀ ਹੁੰਦੀ ਹੈ ਮਨ ਨੂੰ, ਅਤੇ ਅਗਲੀ ਵੀਡੀਓ ਬਣਾਉਣ ਨੂੰ ਵੀ ਜੀਅ ਕਰਦਾ ਵੀ ਹੈ ਨਾ ਵੀ ਕੱਲ੍ਹ ਵਾਸਤੇ ਨਵੀਂ ਵੀਡੀਓ ਲੈ ਕੇ ਆਈਏ ਆਪਾਂ। ਪਲੀਜ਼ ਰੋਜ਼ ਜ਼ਰੂਰ ਕਮੈਂਟ ਕਰਿਆ ਕਰੋ ਵੀਡੀਓ ਦੇ ਵਿੱਚ। ਕਦੇ ਕਦੇ ਕਰ ਦਿੰਦੇ ਤੁਸੀਂ ਜੇ, ਵੈਸੇ ਦੇਖਦੇ ਸਾਰੇ ਹੀ ਨੇ, ਇੱਦਾਂ ਮੈਨੂੰ ਪਤਾ ਹੈ ਵੀ <laughs> ਦੇਖਦੇ ਨੇ ਕਿ ਅਤੇ ਪਰ ਕਮੈਂਟ ਨਹੀਂ ਕਰਦੇ ਹੈਗੇ। ਅਤੇ ਜਿਹੜੇ ਕਮੈਂਟ ਕਰਦੇ ਨੇ, ਮੇਰੇ ਕੋਲ ਆਉਂਦੇ ਨੇ ਕਮੈਂਟ, ਉਹ ਪਤਾ ਨਹੀਂ ਲਾਈਕ ਕਰਨਾ ਭੁੱਲ ਜਾਂਦੇ ਨੇ। ਪਲੀਜ਼ ਅੰਗੂਠੇ ਦਾ ਬਟਨ ਦਬਾ ਦਿਆ ਕਰੋ, ਜਿਹੜਾ ਅੰਗੂਠੇ ਦਾ ਨਿਸ਼ਾਨ ਬਣਿਆ ਹੋਇਆ, ਜੇ ਕਿਸੇ ਨੂੰ ਨਹੀਂ ਪਤਾ ਹੈਗਾ ਅਤੇ ਇੱਥੇ ਇੱਕ ਵੀਡੀਓ ਦੇ ਥੱਲੇ ਨੀਚੇ ਅੰਗੂਠੇ ਦਾ ਨਿਸ਼ਾਨ ਬਣਿਆ ਆਉਂਦਾ ਹੁੰਦਾ, ਉਹਨੂੰ ਦਬਾ ਦਿਆ ਕਰੋ, ਲਾਈਕ ਕਰ ਦਿਆ ਕਰੋ ਵੀਡੀਓ, ਅਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ ਜਿਹੜੇ ਨਿਊ ਨੇ ਹੈ ਨਾ, ਆਪਣੇ ਪਹਿਲੀ ਵਾਰ ਆਉਂਦੇ ਨੇ ਚੈਨਲ 'ਤੇ। ਅਤੇ ਆਪਣੀ ਫੈਮਿਲੀ ਹੋਰ ਵੱਡੀ ਕਰੋ ਜੀ, ਵਧੀਆ ਤੋਂ ਵਧੀਆ, ਫਿਰ ਆਪਾਂ ਹੋਰ ਬਲੌਗ ਲੈ ਕੇ ਆਈਏ। ਅਤੇ ਜੁੜੋ ਜੀ ਵੱਧ ਤੋਂ ਵੱਧ, ਚੈਨਲ ਨੂੰ ਹੈ ਨਾ ਗਰੋ ਹੋਣ ਵਿੱਚ ਮਦਦ ਕਰੋ, ਨਾਲੇ ਵਾਚ ਟਾਈਮ ਕੰਪਲੀਟ ਕਰਾਓ ਆਪਣਾ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਅਤੇ ਹੁਣ ਪੋਚਾ ਲਾਉਣ ਤੋਂ ਬਾਅਦ ਜੀ ਮੈਂ ਲੱਗ ਗਈ ਸੀਗੀ ਇੱਥੇ ਹੁਣ ਸਾਫ਼ ਸਫਾਈਆ ਕਰਨ, ਡਸਟਿੰਗ ਕਰਨ, ਕਿਉਂਕਿ ਜੀ ਰੋਜ਼ ਦੀ ਰੋਜ਼ ਇਹ ਡਸਟਿੰਗ ਮੈਨੂੰ ਕਰਨੀ ਪੈਂਦੀ ਆ, ਬਹੁਤ ਜ਼ਿਆਦਾ ਗਰਦਾ ਆ ਜਾਂਦਾ ਜੇ, ਅਤੇ ਸਾਰਾ ਸਮਾਨ ਚੱਕ ਕੇ ਗਰਦਾ ਵਗੈਰਾ ਸਾਫ਼ ਕਰਨਾ ਪੈਂਦਾ ਏ। ਅਤੇ ਜਿੰਨਾ ਮੈਂ ਮਰਜ਼ੀ ਸਮਾਨ ਚੱਕ ਲਾਂ, ਪਤਾ ਨਹੀਂ ਕਾਹਤੇ ਉੱਥੇ ਸਮਾਨ ਇਹਨਾਂ ਨੇ ਜ਼ਰੂਰ ਰੱਖਣਾ ਹੀ ਰੱਖਣਾ। ਸੀਟ 'ਤੇ ਦੇਖ ਲਓ ਕਿੰਨਾ ਸਮਾਨ ਪਿਆ ਏ। ਇੱਥੇ ਜਸਕਰਨ ਆ ਗਿਆ ਸੀਗਾ, ਇਹ ਕੁਛ ਮੈਨੂੰ ਕਹਿ ਰਿਹਾ ਸੀਗਾ, ਪਤਾ ਨਹੀਂ ਕੀ ਕਹਿ ਰਿਹਾ ਸੀਗਾ, ਮੈਨੂੰ ਹੁਣ ਯਾਦ ਨਹੀਂ ਗਾ। ਇਹ ਵੀ ਲੱਗਿਆ ਹੋਇਆ ਸੀ, ਫਿਰ ਮੈਂ ਇਹਨੂੰ ਮਨਾ ਰਹੀ ਸੀਗੀ ਵੀ ਏਕਣ ਨਾ ਕਰ, ਅਤੇ ਫਿਰ ਇਹ ਕੁਛ ਕਹਿ ਰਿਹਾ ਸੀਗਾ, ਹਾਂ ਪਤਾ ਨਹੀਂ ਮੰਗਦਾ ਹੀ ਸੀਗਾ ਮੇਰੇ ਤੋਂ ਕੁਛ, ਮੇਰੇ ਹੁਣ ਦਿਮਾਗ 'ਚੋਂ ਨਿਕਲ ਗਿਆ। ਚਲੋ ਜੀ, ਆਪਣੀ ਡਸਟਿੰਗ ਹੋ ਗਈ ਇੱਥੇ ਪੂਰੀ, ਮਤਲਬ ਬਾਹਰੋਂ ਤੋਂ ਅੰਦਰੋਂ ਤਾਂ ਮੈਂ ਪਹਿਲਾਂ ਕਰਿਆ ਹੀ ਸੀ, ਇਹੀ ਰਹਿੰਦੀ ਸੀਗੀ ਥੋੜ੍ਹੀ ਜਿਹੀ। ਅਤੇ ਇਹ ਹੈਗਾ ਜੀ ਅੱਗੇ, ਇਹ ਹੈਗਾ ਜੀ ਦੁਪਹਿਰ ਦਾ ਟਾਈਮ, ਜਦੋਂ ਸੌਂ ਕੇ ਉੱਠ ਖੜ੍ਹੇ ਸੀਗੇ ਦੁਪਹਿਰ, ਉਸ ਤੋਂ ਬਾਅਦ ਅਸੀਂ ਸਿਰ ਵਗੈਰਾ ਵਾਹੇ ਸੀਗੇ। ਅਤੇ ਇੱਥੇ ਹੁਣ ਮੈਂ ਇਹਨਾਂ ਦੇ ਜੂੜੇ ਕਰ ਰਹੀ ਹਾਂ। ਸਹਿਜਪ੍ਰੀਤ ਦਾ ਸਿਰ ਮੈਂ ਵਾਹਤਾ ਅਤੇ ਜਸਕਰਨ ਦਾ ਅਤੇ ਮੇਰਾ ਰਹਿੰਦਾ ਏ। ਹੁਣ ਆਪਾਂ ਇੱਥੇ ਜੂੜਾ ਕਰਾਂਗੇ ਜਸਕਰਨ ਦਾ ਅਤੇ ਆਪਦਾ ਵੀ ਸਿਰ ਵਾਹ ਲਾਂਗੇ ਜੀ। ਬਣੇ ਰਹੋ ਬਲੌਗ ਦੇ ਨਾਲ। ਇੱਥੇ ਜੀ ਇਹ ਬਹੁਤ ਗਾਹ ਪਾ ਰਹੇ ਸੀਗੇ ਤਿੰਨੋਂ ਜਾਣੇ ਰਲ ਕੇ, ਪਤਾ ਨਹੀਂ ਆਪਦੀਆਂ ਹੀ ਗੱਲਾਂ ਸੁਣਾ ਰਹੇ ਸੀਗੇ, ਤਾਂ ਕਰਕੇ ਮੈਨੂੰ ਹੁਣ ਵਾਇਸ ਇੱਥੇ ਓਵਰ ਕਰਨੀ ਪਈ ਹੈ ਅਤੇ ਇਹਨਾਂ ਦੀ ਆਵਾਜ਼ ਮੈਨੂੰ ਬੰਦ ਕਰਨੀ ਪਈ ਹੈ। ਅਤੇ ਚਲੋ ਜੀ ਹੈ ਨਾ, ਇੱਥੇ ਇਹ ਸਕੂਲ ਦੀਆਂ ਹੀ ਗੱਲਾਂ ਕਰ ਰਹੇ ਸੀਗੇ, ਕੋਈ ਪਤਾ ਨਹੀਂ ਕੀ ਕੀ ਗੱਲਾਂ ਸੁਣਾ ਰਹੇ ਸੀਗੇ, ਆਪੋ ਆਪ ਦੀਆਂ ਹੀ ਤਿੰਨੇ ਲੱਗੇ ਹੋਏ ਸੀਗੇ ਸੁਣਾਉਣ। ਅਤੇ ਮੈਂ ਇੱਥੇ ਆਪਦਾ ਸਿਰ ਵਾਹ ਰਹੀ ਸੀਗੀ। ਜਸਕਰਨ ਨੂੰ ਵੀ ਮੈਂ ਕਹਿ ਰਹੀ ਸੀ ਨਾਲ ਦੀ ਨਾਲ, ਮੈਂ ਕਿਹਾ ਸਿਰ ਵਹਾ ਲਾ। ਉਹ ਪਤਾ ਨਹੀਂ ਕੀ ਆਪਦੇ ਖੇਲਾਂ 'ਚ ਲੱਗਿਆ ਹੋਇਆ ਸੀਗਾ। ਇਹਨੇ ਪਤਾ ਕੀ ਕਰਿਆ, ਔਲੂ ਦੇ ਵਿੱਚ ਵੜ ਜਾਂਦੇ ਨੇ। ਹੁਣ ਲਗਾਤਾਰ ਤਿੰਨ ਚਾਰ ਦਿਨ ਹੋ ਗਏ ਮੋਟਰ ਚੱਲਦੀ ਨੂੰ, ਉੱਥੇ ਔਲੂ ਦੇ ਵਿੱਚ ਨਹਾ ਆਉਂਦੇ ਨੇ, ਸਿਰ ਗਿੱਲਾ ਕਰੇ ਆਉਂਦੇ ਨੇ। ਫਿਰ ਮੈਂ ਇਹਦਾ ਸਿਰ ਪਹਿਲਾਂ ਖੋਲ੍ਹਤਾ ਸੀਗਾ। ਮੈਂ ਕਿਹਾ ਚੱਲ ਤੇਰੇ ਸਿਰ ਵਾਲ ਗਿੱਲੇ ਨੇ ਵੀ ਹਵਾ ਲੱਗ ਜੂਗੀ, ਬਈ ਸੁਕਾ ਲੈ ਇਹਨੂੰ, ਫਿਰ ਮੈਂ ਤੇਰਾ ਜੂੜਾ ਕਰ ਦਿੰਦੀ ਹਾਂ। ਅਤੇ ਤਾਂ ਕਰਕੇ ਉਹਦਾ ਸਿਰ ਪਹਿਲਾਂ ਮੇਰਾ ਖੋਲ੍ਹਿਆ ਹੋਇਆ ਸੀ, ਜ ਸਹਿਜ ਦਾ ਮੈਂ ਵਾਹਤਾ ਸੀਗਾ। ਸਹਿਜ ਤਾਂ ਹੁਣ ਵੱਡਾ ਹੋ ਗਿਆ, ਇਹਨੂੰ ਤਾਂ ਪਤਾ ਹੈ, ਇਹ ਸਿਰ ਨਹੀਂ ਭਿਉਂਦਾ ਹੈਗਾ। ਜਸਕਰਨ ਆਪਦਾ ਸਿਰ ਭਿਉਂ ਲੈਂਦਾ। ਅੱਜ ਮੈਂ ਨਲਾਏ ਨਹੀਂ ਗੇ, ਨਲਾਵਾਂਗੇ ਇਹਨਾਂ ਨੂੰ ਕੱਲ੍ਹ ਨੂੰ ਐਤਵਾਰ ਨੂੰ ਇਹ ਸਿਰ। ਅਤੇ ਅੱਜ ਮੈਂ ਇਹਨਾਂ ਦੇ ਇਕੜੇ ਜੂੜਾ ਕਰਤੇ ਸੀਗੇ। ਐਤਵਾਰ ਤੋਂ ਐਤਵਾਰ ਇਹ ਨਹਾਉਂਦੇ ਹੁੰਦੇ ਆ, ਵਿੱਚ ਵਾ ਜੇ ਜ਼ਿਆਦਾ ਸਿਰ ਖਰਾਬ ਹੋ ਜਾਂਦਾ। ਵੈਸੇ ਤਾਂ ਹੁਣ ਗਰਮੀਆਂ 'ਚ ਤਾਂ ਦੋ ਹਫ਼ਤੇ 'ਚ ਦੋ ਵਾਰ ਨਹਾਤੇ ਜਾਂਦਾ ਜੀ ਸਿਰ, ਬੁੱਧਵਾਰ ਨੂੰ ਵੀ ਨਹਾ ਲੈਂਦੇ ਨੇ ਅਤੇ ਐਤਵਾਰ ਨੂੰ ਵੀ ਨਹਾ ਲੈਂਦੇ ਨੇ। ਹੁਣ ਸ ਪਤਾ ਕੀ ਆ, ਵਾਲਾਂ ਦੇ ਵਿੱਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਗਰਮੀ ਕਰਕੇ। ਸਿਆਲਾਂ 'ਚ ਤਾਂ ਨਹੀਂ, ਹਫ਼ਤਾ ਵਧੀਆ ਲੰਘ ਜਾਂਦਾ ਸੀਗਾ। ਅਤੇ ਸਹਿਜਪ੍ਰੀਤ ਦੇ ਤਾਂ ਵਾਲ ਵੀ ਭਾਰੀ ਨੇ, ਇਹਦੇ ਤਾਂ ਛੇਤੀ ਖਰਾਬ ਹੋ ਜਾਂਦੇ ਨੇ, ਛੇਤੀ ਸਮੈਲ ਆਉਣ ਲੱਗ ਜਾਂਦੀ ਆ। ਹਾਲੇ ਜੇ ਸਰ੍ਹੋਂ ਦਾ ਤੇਲ ਲਾ ਲਾ, ਉਹਦੇ ਨਾਲ ਛੇਤੀ ਜਾਂਚੀ ਨਹਾਉਣੇ ਵਾਲੇ ਹੋ ਜਾਂਦਾ, ਉਹਦੇ ਨਾਲ ਤਾਂ ਦੋ ਦਿਨ ਮਸਾਂ ਲੰਘਦੇ ਨੇ। ਅਤੇ ਜਿਹੜਾ ਆਹ ਦੂਸਰਾ ਤੇਲ ਵਰਤਦੇ ਆ ਆਮਲੇ ਦਾ, ਇਹਦੇ ਨਾਲ ਤਾਂ ਹਾਲੇ ਤਿੰਨ ਕੁ ਦਿਨ ਲੰਘ ਜਾਂਦੇ ਨੇ, ਵਾਲ ਵਧੀਆ ਰਹਿੰਦੇ ਨੇ, ਕੋਈ ਸਮੈਲ ਵਗੈਰਾ ਨਹੀਂ ਆਉਂਦੀ ਹੈਗੀ ਗਰਮੀ ਦੀ। ਅਤੇ ਚਲੋ ਜੀ, ਇੱਥੇ ਮੈਂ ਆਪਦਾ ਸਿਰ ਵੀ ਵਾਹ ਲਿਆ। ਹੁਣ ਮੈਂ ਮਾਰ ਰਹੀ ਸੀ ਜਸਕਰਨ ਨੂੰ ਹਾਕਾਂ, ਪਰ ਕਿੱਥੇ ਆਉਂਦਾ ਉਹ। ਮੈਂ ਆਵਾਜ਼ਾਂ ਮਾਰ ਰਹੀ ਸੀ ਵੀ ਆ ਜਾ, ਆ ਨਹੀਂ ਰਿਹਾ।
ਮੈਂ ਇੱਕ ਦਿਨ ਕੈਮ ਵਾਲੇ ਤੇ ਦੇਖੀ ਇਹਨਾਂ ਨੂੰ ਸਕੂਲ 'ਚ, ਉਹ ਮੰਮੀ ਦੇ ਜੋਨ ਹੈ ਤੇ ਸੋਨਾ ਕੌਣ ਉੱਥੇ? ਹਾਂ, ਕੌਣ ਕੌਣ ਜੋਨ ਹੈ?
ਮੰਮੀ, ਉੱਥੇ ਹੈ ਨਹੀਂ ਹੁਣ। ਮੰਮੀ, ਹੈ ਮੰਮੀ, ਹੈ ਨਹੀਂ।
ਗੋਲਡੀ ਤੇ ਖੜੀ ਸੀ, ਗੋਲਡੀ ਗੋਲਡੀ ਹੈਗੀ।
ਮੰਮੀ, ਬੱਦਲ ਖੜਕਦਾ, ਮੀਂਹ ਆਊਗਾ ਹੀ।
ਆਏ ਸਰ ਬਾਹਰ
ਉਹ ਇੱਕ ਦਿਨ ਵੀ ਨਹੀਂ ਸੀ ਹੁਣ ਉਹਨੇ ਹੈ ਹੀ ਨਹੀਂ ਹੁਣ ਤਾਂ ਉੱਥੇ।
ਫਿਰ ਉਹਦਾ ਘਾਹ ਘੂਹ ਲਿਆਂਦੀ ਹੋਣੀ, ਘਾਹ ਵੱਡਾ ਪਿਆ ਹੋਇਆ।
ਹੁੰਦਾ ਸੀ ਉਹ ਮੈਂ ਕਿਹਾ ਆ ਜਾ ਭੀਮੇ ਨੇ ਲਵਾਈ ਹੈ, ਭੀਮੇ ਨੇ।
ਉਹ ਘਾਹ ਖਾਂਦੀ ਉੱਥੇ ਘਾਹ ਖਾਂਦੀ ਹੋਣੀ। ਇਹ ਕਿ ਕਿੰਨਾ ਕਿੰਨਾ ਚਿਰ ਖੜਾ ਰਹਿੰਦਾ ਸਾਡੇ ਖੂਹ ਤੇ, ਜਦੇ ਫੇਰ ਦਿੰਦਾ, ਇੰਨਾ ਇੰਨਾ ਹੋ ਜਾਂਦਾ ਜਦੇ।
ਥੋੜੇ ਹੈਗੇ।
ਆਏ ਕਰਦਾ ਵਾਇਆ ਹੋਇਆ।
ਸਾਡੇ ਉਹ ਪਾਰਕ ਦੀ ਪ੍ਰਿੰਸੀਪਲ ਲੜਕੀ ਇੱਕ ਕੱਟ ਤਾਂ ਕੱਲ ਅਸੀਂ ਇਹੀ ਕਹਿੰਦੇ ਆਈ ਤਾਂ।
ਆ ਜਾ, ਲੈ ਕਰ ਉਹ ਉਹਦੀ ਜੜ ਲੱਗ ਜਾਂਦੀ ਹੁੰਦੀ ਹੈ।
ਉਹਦਾ ਵਾਹ ਤਾਂ ਅੱਜ ਕਰਦਾ ਵਾਇਆ ਹੋਇਆ।
ਕਿਉਂ ਕਾਹਤੇ
ਹੈ ਉਹ ਫੇਰ ਹੋਏ ਤਾਂ ਉਹਦਾ
ਸਾਡੇ ਵਾਲੇ ਦਾ ਮਾਮਾ ਦਵਾ ਦੂ।
ਫਿਰ ਤੈਨੂੰ
ਤੁਹਾਡੇ ਸਕੂਲ ਚ ਪੂਰੇ ਇੱਥੇ ਘਰ ਲਾ ਕੇ ਮੋਟੀ ਹੈ ਨਹੀਂ ਉਹ।
ਆਏ ਜੋਤ, ਤੈਨੂੰ ਇਹਨੇ ਪੁੱਛਿਆ ਬਹਿ ਜਾ ਮੰਮੀ ਦੇ ਕੋਲ। ਮੈਂ ਕਿਹਾ ਪਤਾ ਨੀ ਕਿਹੜੀ ਕੁੜੀ ਨੂੰ ਪੁੱਛਾਂ।